ਜ਼ਿਲ੍ਹਾ ਰੋਪੜ ਦੇ ਅਧੀਨ ਪੈਂਦੇ ਸ੍ਰੀ ਕੀਰਤਪੁਰ ਸਾਹਿਬ ਨਾਲ ਲੱਗਦੇ ਪਿੰਡ ਬੁੰਗਾ ਸਾਹਿਬ, ਉੱਥੋਂ ਲੰਘਦੀ ਪੱਕੀ ਨਹਿਰ, ਜੋ ਕਿ ਕਈ ਲੋਕਾਂ ਦੀ ਜ- ਜਾਨ ਦਾ ਜੋਖਮ ਬਣ ਚੁੱਕਿਆ ਹੈ। ਇਸ ਦੌਰਾਨ ਮਿਲੀ ਜਾਣਕਾਰੀ ਅਨੁਸਾਰ ਇੱਕ ਰਿਸ਼ਤੇਦਾਰੀ ਵਿੱਚ ਦੋ ਨੌਜਵਾਨ ਆਏ ਹੋਏ ਸਨ ਬੁੱਗਾ ਬੁੰਗਾ ਸਾਹਿਬ ਵਿਖੇ, ਜਿੱਥੇ ਸਵੇਰੇ ਉੱਠ ਕੇ ਉਹ ਨਹਾਉਣ ਲਈ ਚਲੇ ਗਏ। ਇੱਕ ਨੌਜਵਾਨ ਦਾ ਪੈਰ ਫਿਸਲਣ ਕਾਰਨ ਨਹਿਰ ਵਿੱਚ ਗਿਰ ਗਿਆ। ਦੂਜੇ ਨੇ ਉਸ ਨੂੰ ਬ- ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਬਚਾ ਨਹੀਂ ਸਕਿਆ, ਲੇਕਿਨ ਉਹ ਵੀ ਨਾਲ ਹੀ ਰੁੜ ਗਿਆ। ਮੌਕੇ ਤੇ ਪੁਲਿਸ ਪੁੱਜ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਕੀਰਤਪੁਰ ਜਤਨ ਕਪੂਰ ਨੇ ਦੱਸਿਆ ਕਿ ਲਾਸ਼ਾਂ ਨੂੰ ਲੱਭਣ ਲਈ ਗੋਤਾਖੋਰਾਂ ਦੀ ਮਦਦ ਲਈ ਜਾ ਰਹੀ ਹੈ, ਪਰ ਹਾਲੇ ਤੱਕ ਸਫਲਤਾ ਨਹੀਂ ਮਿਲੀ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਭਾਈ, ਆਹ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦਾ ਜੀ।
ਅੱਛਾ ਜੀ।
ਭਾਈ, ਫਿਰ ਨਿਆਣੇ ਨੂੰ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਇੱਧਰ। ਨਾਲੇ ਮੋਟਰਸਾਈਕਲ ਧੋਣ ਤੇ ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਉਹ ਭਾਣਜੇ ਨੇ ਫੜਨ ਲੱਗਿਆ, ਉਹਨੇ ਫਿਰ ਉਹ ਵੀ ਨਾਲ ਜੱਫੀ ਪਾ ਲਈ ਉਹਨੇ।
ਠੀਕ ਹੈ ਜੀ।
ਇਹ ਅ, ਸਾਨੂੰ ਹੁਣੀ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਸੀਗੇ ਬੁੱਗਾ ਸਾਹਿਬ। ਸੋ ਇੱਥੇ ਨਹਾਉਂਦੇ ਹੋਏ ਇੱਥੇ ਕਿਸੇ ਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬ- ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਡੁੱਬ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅ, ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।